ਬਠਿੰਡੇ ਜਿਹੜਾ ਸੀਆਈਏ ਸਟਾਫ ਵਾਲਿਆਂ ਨੇ ਚੁੱਕ ਕੇ ਮੁੰਡਾ ਨਰਿੰਦਰਪਾਲ ਸਿੰਘ ਆਈਲੈਟਸ ਕਰਦਾ ਸੀ ਜਿਹੜਾ ਨਾ, ਕਰਾਉਂਦਾ ਸੀ, ਚੁੱਕ ਕੇ ਤੜਫਾ ਕੇ 5 ਦਿਨ ਰਾਤ ਨੂੰ ਸ਼ਰਾਬ ਪੀ ਕੇ ਛੇ ਪੁਲਿਸ ਵਾਲਿਆਂ ਨੇ ਸ਼ਰਾਬ ਪੀ ਕੇ ਉਹਨੂੰ ਬੱਤੀਆਂ ਲਾਉਂਦੇ ਰਹੇ, ਕੁੱਟਮਾਰ ਕਰਦੇ ਰਹੇ, ਉਹ ਨੰਗੇ ਨੂੰ, ਭੁੱਖੇ ਭਾਣੇ ਨੂੰ, ਬਿਨਾਂ ਪਾਣੀ ਤੋਂ।
ਜਿਵੇਂ ਉਹਨਾਂ ਨੇ ਪਾਪਾ ਨੂੰ ਮਾਰਿਆ ਮੇਰੇ, ਉਹਨਾਂ ਨੂੰ ਵੀ ਉਵੇਂ ਘੜੀਸ ਘੜੀਸ ਕੇ ਮਾਰਿਆ ਜਾਵੇ। ਸਾਨੂੰ ਨਿਆਂ ਚਾਹੀਦਾ ਹੈ, ਸਾਨੂੰ ਇਨਸਾਫ।
ਬੇਵਜ੍ਹਾ ਉਹਨੂੰ ਚੁੱਕਿਆ ਕਿ ਉਹਦੇ ਮਾਂ-ਬਾਪ ਨੂੰ ਕਿਹਾ ਪੈਸੇ ਦੇ, ਉਹ ਮਾਂ-ਬਾਪ ਉਹਦਾ ਪੈਸੇ ਇਕੱਠੇ ਕਰਦਾ ਫਿਰਦਾ ਸੀ ਤੇ ਉਹ ਚੁੱਕ ਕੇ ਤੜਫਾ ਤੜਫਾ ਕੇ ਮੁੰਡਾ ਮਾਰਿਆ। ਉਹਦੇ ਨਲਾਂ ਤੇ ਨਿੱਪਲਾਂ ਤੇ ਇਦਾਂ ਚੁੰਡੀਆਂ ਲਾ ਕੇ ਬੱਤੀਆਂ ਲਾਉਂਦੇ ਰਹੇ ਰੱਜ ਕੇ ਸ਼ਰਾਬ ਦੇ ਨਾਲ ਪੂਰੇ 5 ਦਿਨ। 5 ਦਿਨਾਂ ਬਾਅਦ ਜਦੋਂ ਉਹ ਮਰ ਗਿਆ, ਫੇਰ ਕਹਿ ਤਾ ਵੀ ਉਹਦਾ ਐਕਸੀਡੈਂਟ ਹੋ ਗਿਆ। ਤੇ ਜਿਹੜਾ ਉਹਨਾਂ ਸਾਰੇ ਛੇ ਬੰਦੇ, ਜਿਹੜੇ ਛੇ ਦੇ ਛੇ ਬੰਦਿਆਂ ਦੇ ਉੱਤੇ ਪੁਲਿਸ ਵਾਲੇ ਜਿਹੜੇ ਬੁੱਚੜ ਭੈਣ ਚੋ, ਉਹ ਬੰਦੇ ਨੂੰ ਐ ਚੁੱਕਦੇ ਆ ਵੀ ਕੋਈ ਵੀ ਬੰਦਾ ਭਾਵੇਂ ਨਾਰਮਲ ਵੀ ਆ, ਉਹਨੂੰ ਚੁੱਕਦੇ ਇਦਾਂ ਵੀ ਇਹੋ ਸਮਝਦੇ ਵੀ ਖਰੇ ਇਹ ਕੁੜੀ ਸਾਡੀ ਨਾਲ ਬਲਾਤਕਾਰ ਕਰਕੇ ਭੱਜਾ ਵਾ। ਇਦਾਂ ਹੀ ਚੁੱਕਦੇ ਆ ਵੀ ਕਿ ਸਾਡੀ ਕੁੜੀ ਨਾਲ ਹੀ ਇਹਨੇ ਬਲਾਤਕਾਰ ਕੀਤਾ, ਭਾਵੇਂ ਕੋਈ ਨਿੱਕਾ ਮੋਟਾ ਕੋਈ ਬੱਚਾ ਹੋਵੇ, ਭਾਵੇਂ 18 ਸਾਲਾਂ ਦਾ ਕੋਈ ਬੱਚਾ ਹੋਵੇ, ਉਹਦੇ ਨਾਲ ਵੀ ਇਦਾਂ ਕਰਦੇ ਆ। ਕਰਤੂਤਾਂ ਵੇਖੋ ਵੀ ਹਾਈ ਕੋਰਟ ਵੱਲੋਂ ਉਧਰੋਂ ਹੁਕਮ ਆ ਉਹਨੂੰ ਅਰੈਸਟ ਕਰਨ ਦੇ, ਕੋਰਟ ਵੱਲੋਂ ਹੁਕਮ ਆ ਅਰੈਸਟ ਕਰਨ ਦੇ ਛੇਆਂ ਜਣਿਆਂ ਨੂੰ, ਤੇ ਐਸਐਸਪੀ ਜਿਹੜਾ ਕੀ ਕਰਦਾ ਵੀ ਉਹ ਬੰਦੇ ਨੂੰ ਉੱਥੋਂ ਢਾਹ ਕੇ, ਜਿਹੜਾ ਸੀਆਈਏ ਸਟਾਫ ਦਾ ਜਿਹੜਾ ਆਪ ਇੰਸਪੈਕਟਰ ਕਿ ਕੌਣ ਹੁੰਦਾ ਜਿਹੜਾ ਨਾ, ਉਹਨੂੰ ਉੱਥੋਂ ਢਾਹ ਕੇ ਤੇ ਕਿਸੇ ਹੋਰ ਥਾਣੇ ਦੇ ਵਿੱਚ ਜਾ ਕੇ, ਉੱਥੇ ਜਾ ਕੇ ਤੇ ਉੱਥੇ ਥਾਣੇਦਾਰ ਲਾਤਾ, ਜੋ ਵੀ ਸੀਆਈਏ ਸਟਾਫ ਦਾ ਜਿਹੜਾ ਹੈੱਡ ਇੰਚਾਰਜ ਲਾ ਕੇ ਤੇ। ਆ ਵੇਖੋ ਨਿਊਜ਼ ਦੇ ਵੇਖੋ ਕਰਤੂਤਾਂ ਇਹਨਾਂ ਦੀਆਂ ਬੁੱਚੜਾਂ ਦੀਆਂ।
ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਬਠਿੰਡਾ ਵਿੱਚ ਬਤੌਰ ਸੀਆਈਏ ਇੰਚਾਰਜ ਰਹੇ ਇੰਸਪੈਕਟਰ ਨਵਪ੍ਰੀਤ ਸਿੰਘ ਦੀ ਹੈ, ਜਿਨ੍ਹਾਂ ਨੇ ਆਪਣੀ ਇੰਚਾਰਜਸ਼ਿਪ ਦੌਰਾਨ ਇੱਕ ਨੌਜਵਾਨ ਨੂੰ ਕੋਹ ਕੋਹ ਕੇ ਮਾਰ ਦਿੱਤਾ ਸੀ। ਅਸੀਂ ਗੱਲ ਨਹੀਂ ਕਹਿ ਰਹੇ, ਗੱਲ ਅਦਾਲਤ ਕਹਿ ਰਹੀ ਹੈ। ਇਹਨਾਂ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਨੇ। ਉਹਨਾਂ ਵਾਰੰਟਾਂ ਦੇ ਖਿਲਾਫ ਇਹ ਮਾਣਯੋਗ ਹਾਈ ਕੋਰਟ ਦੇ ਵਿੱਚ ਗਏ ਤੇ ਮਾਣਯੋਗ ਹਾਈ ਕੋਰਟ ਨੇ ਇਹਨਾਂ ਦੀ ਪਟੀਸ਼ਨ ਨੂੰ ਡਿਸਮਿਸ ਕਰ ਦਿੱਤਾ ਹੈ। ਇਹਨਾਂ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਨੇ, ਪਰ ਪੁਲਿਸ ਮਿਹਰਬਾਨ ਦੇਖੋ ਕਿਵੇਂ ਹੁੰਦੀ ਹੈ ਕਿ ਇੱਕ ਜ਼ਿਲ੍ਹੇ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੇ ਵਿੱਚ ਇਹ ਕਤਲ ਕਰਕੇ ਆਏ ਨੇ, ਕਸਟੋਡੀਅਲ ਡੈਥ ਕੀਤੀ ਹੈ ਇਹਨਾਂ ਨੇ, ਤਸੀਹੇ ਦੇ ਦੇ ਕੇ ਨੌਜਵਾਨ ਨੂੰ ਮਾਰਿਆ ਹੈ। ਉਸ ਤੋਂ ਬਾਅਦ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਦੀ ਇਹਨਾਂ ਤੇ ਮਿਹਰ ਭਰੀ ਨਜ਼ਰ ਹੋਈ, ਉੱਥੋਂ ਚੱਕ ਕੇ ਜੈਤੋ ਦੇ ਵਿੱਚ ਬਤੌਰ ਐਸਐਚਓ, ਫਰੀਦਕੋਟ ਜ਼ਿਲ੍ਹੇ ਦੇ ਜੈਤੋ ਪੁਲਿਸ ਸਟੇਸ਼ਨ ਦੇ ਵਿੱਚ ਬਤੌਰ ਐਸਐਚਓ ਇਹਨਾਂ ਨੂੰ ਤਾਇਨਾਤ ਕਰ ਦਿੱਤਾ। ਜਿਹੜੇ ਵਿਅਕਤੀ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਨੇ, ਜਿਹੜੇ ਵਿਅਕਤੀ ਤੇ ਐਡਾ ਵੱਡਾ ਜਿਹੜੇ ਇਲਜ਼ਾਮ ਲੱਗ ਗਏ ਕਿ ਇੱਥੋਂ ਤੱਕ ਕਿ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਦੇ ਵਿੱਚ ਕਈ ਗੱਲਾਂ ਸਾਹਮਣੇ ਵੀ ਆ ਗਈਆਂ ਕਿ ਇਹ ਵਿਅਕਤੀ ਨੇ ਕਿਵੇਂ ਇੱਕ ਨੌਜਵਾਨ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਕਿਵੇਂ ਉਹਦੇ ਸਬੂਤ ਮਿਟਾਉਣ ਦੇ ਲਈ ਇਹ ਸਭ ਕੁਝ ਕੀਤਾ। ਉਸ ਤੋਂ ਬਾਵਜੂਦ ਵੀ ਐਸਐਸਪੀ ਫਰੀਦਕੋਟ ਇੰਨੇ ਮਿਹਰਬਾਨ ਨੇ ਕਿ ਇਹਨਾਂ ਨੂੰ ਐਸਐਚਓ ਜੈਤੋ ਲਗਾ ਦਿੱਤਾ ਗਿਆ। ਤਾਂ ਹੁਣ ਇੱਥੇ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਕੀ ਜਿਹੜੇ ਵਿਅਕਤੀ ਦੇ ਗੈਰ